ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲਵੋ ਕੋ ਮਹਲਾਤ ਜਾ ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਗੋਰਮukh ਹੋਏ ਸੋ ਭਉ ਕਰੇ ਆਪਣਾ ਆਪ ਪਛਾਨੈ ਰਥਾਏ ਸਾਖੀ ਮਹਾਪੁਰਖ ਬੋਲ ਦੇ ਸਾਂਜੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਾਉ ਕਰੇ ਆਪਣਾ ਆਪਿ ਪਛਾਨੈ ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀ ਤੇ ਮਨ ਮਨੈ ਜਿਨ ਕਉ ਮਨ ਕੀ ਪ੍ਰਤੀਤ ਨਾਹੀ ਨਾਨਕ ਸੇ ਕੀਆ ਕਥ ਹੈ ਗਿਆਨੈ ਮਹੱਲਾ ਤੀਜਾ ਗੋਰ ਮੋਖੇ ਚਿੱਤ ਨਾ ਲਾਇ ਅੰਤ ਦੁਖ ਪਹਤਾ ਆਈ ਅੰਦਰ ਬਾਹਰੋ ਅੰਦੇ ਆ ਸੁਧ ਨ ਕਾਈ ਪਾਈ ਪੰਡਤ ਤਨ ਕੀ ਬਰਕਤੀ ਸਭ ਜਗਤ ਖਾਈ ਜੋ ਰੱਤੇ ਹਰਨਾਇ ਜਿਨ ਗੁਰ ਕਾ ਸਬਦ ਸਲਾਹਿਆ ਹਾਰ ਸੋ ਰਹੇ ਸਮਾ ਪੰਡਿਤ ਦੂਜਾ ਭਾਇ ਬਰਕਤ ਨਾ ਹੋਵਾਈ ਨਾ ਧਨ ਪੱਲੇ ਪਾਈ ਪੜ ਥੱਕੇ ਸੰਤੋਖ ਨ ਆਇਓ ਅਨ ਦਿਨ ਜਲਤ ਵਿਹਾਈ ਕੂਕ ਪੁਕਾਰ ਨਾ ਚੁੱਕਾਈ ਨਾ ਸੰਸਾਰ ਵਿਚ ਹਉ ਜਾਏ ਨਾਨਕ ਨਾਮ ਵਿਹੂਣਿਆ ਮੋਹ ਕਾਲ ਉਠ ਜਾਏ ਪਾਉੜੀ ਹਰ ਸੱਜਣ ਮੇਲ ਪਿਆਰੇ ਮੇਲ ਪੰਥ ਦਸਾਈ ਜੋ ਹਰ ਦਸੇ ਮਿਤ ਤਿਸ ਹਾਉ ਬਲ ਜਾਈ ਗੋਣ ਸਾਂਜੀ ਤੈਨ ਸੋ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲੇਹਾਰੀ ਸਤਗੁਰ ਤਿਸ ਜੇਨ ਸੋਜੀ ਪਾਈ ਹਰ ਸੇਵੀ ਪਿਆਰਾ ਨਿਤ ਸੇਵਹਾਰ ਸੁਖ ਪਾਈ ਬਿਲੇਹਾਰੀ ਸਤ ਗੁਰ ਤਿਸ ਜੇਨ ਸੋਜੀ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਹੀ ਸਲੋਕ ਮਹਲਾ 3ਾ ਰਥਾਏ ਸਾਖੀ ਮਹਾਪੁਰਖ ਬੋਲਦੀ ਸਾਂਜੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਾਉ ਕਰੇ ਆਪਣਾ ਆਪ ਪਛਾਣੈ ਸੂਰਠ ਕੀ ਵਾਰ ਮਹALLE ਚੌਥੀ ਕੀ ਪੌੜੀ ਬਾਰਵੀਂ ਸਲੋਕਾਂ ਨਾਲ